ਕੇਂਦਰ ਸਰਕਾਰ ਨੇ Draft on Agriculture Marketing Policy ਭੇਜਿਆ, ਉਹਦੇ ਤੇ ਚਰਚਾ ਹੋਈ। ਅਸੀਂ ਸਾਰੀਆਂ ਜਥੇਬੰਦੀਆਂ ਨੇ ਰਲ ਕੇ ਉਹਦਾ ਵਿਰੋਧ ਕੀਤਾ। ਅਸੀਂ ਕਿਹਾ ਵੀ ਜੇ ਤੁਸੀਂ ਇਹਨੂੰ ਲਾਗੂ ਕਰੋਗੇ ਤਾਂ ਫਿਰ ਅਸੀਂ ਇਹ ਤੋਂ ਵੀ ਵੱਡਾ ਅੰਦੋਲਨ ਕਰਾਂਗੇ।
ਤੁਹਾਨੂੰ ਲੱਗਦਾ ਕਿ ਸਟੈਂਡ ਲੈ ਪਾਊਗੀ ਸਰਕਾਰ? ਅਗਰ ਨਹੀਂ ਲੈਂਦੀ ਤਾਂ ਤੁਹਾਡਾ ਕੀ?
ਦੇਖੋ, ਮੈਂ ਅਸੀਂ ਤਾਂ ਕਹਿ ਆਏ ਹਾਂ ਵੀ ਜੇ ਤੁਸੀਂ ਇਹਨੂੰ ਲਾਗੂ ਕਰਨ ਦੀ ਕੋਸ਼ਿਸ਼ ਕੀਤੀ ਤਾਂ ਅੰਦੋਲਨ ਹੋਏਗਾ ਔਰ ਪਹਿਲਾਂ ਨਾਲੋਂ ਵੱਡਾ ਅੰਦੋਲਨ ਹੋਏਗਾ।
ਸਾਡੇ ਨਾਲ ਇੱਥੇ Balbir Singh Rajewal ਨੇ। ਰਾਜੇਵਾਲ ਸਾਹਿਬ ਮੀਟਿੰਗ ਕਰਕੇ ਆਏ ਨੇ ਪੰਜਾਬ ਦੇ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਨਾਲ। ਨਾਲ ਇਹਨਾਂ ਨੇ ਇੱਕ ਚਿੱਠੀ ਵੀ ਲਿਖੀ ਹੈ ਜੋ ਦੇਸ਼ ਦੇ ਚੀਫ ਜਸਟਿਸ ਆਫ ਇੰਡੀਆ, ਉਹਨਾਂ ਨਾਲ ਗੱਲ ਜਿਹੜੀ ਚਿੱਠੀ ਲਿਖੀ ਹੈ ਉਹਦੀ ਇਬਾਰਤ ਕੀ ਹੈ, ਉਹਦੇ ਬਾਰੇ ਗੱਲਬਾਤ ਕਰਾਂਗੇ। ਸਾਡੇ ਨਾਲ ਰਾਜੇਵਾਲ ਸਾਹਿਬ ਨੇ। ਰਾਜੇਵਾਲ ਸਾਹਿਬ, ਜਿਹੜੀ ਇਹ ਚਿੱਠੀ ਲਿਖੀ ਗਈ ਹੈ, ਪਹਿਲਾਂ ਤਾਂ ਇਹ ਚਿੱਠੀ ਦੀ ਇਬਾਰਤ ਕੀ ਹੈਗੀ ਆ, ਜੋ ਤੁਸੀਂ ਚਿੱਠੀ ਦੇ ਵਿੱਚ ਬੜੀਆਂ ਸਾਰੀਆਂ ਮੰਗਾਂ ਰੱਖੀਆਂ ਹੋਈਆਂ?
ਠੀਕ ਕਰਕੇ ਲਿਖੀ ਪਈ ਅਸੀਂ ਦਿੱਲੀ ਅੰਦੋਲਨ, ਹੁਣ ਖਨੌਰੀ ਔਰ ਸ਼ੰਭੂ ਬਾਰਡਰ ਤੇ ਅੰਦੋਲਨ ਕਿਸਾਨਾਂ ਦਾ ਚੱਲ ਰਿਹਾ ਤੇ ਸਾਡੀ ਜੁਡੀਸ਼ਰੀ ਚੁੱਪ ਹੈ। ਮੈਂ ਚੀਫ ਜਸਟਿਸ ਨੂੰ ਪੁੱਛਿਆ, ਮੈਨੂੰ ਦੱਸਿਓ, ਅਸੀਂ ਜਿਹੜੇ ਕਿਸਾਨ ਆ, ਸਾਡੀ ਦਿੱਲੀ ਰਾਜਧਾਨੀ ਨਹੀਂ ਹੈ, ਅਸੀਂ ਦਿੱਲੀ ਨਹੀਂ ਜਾ ਸਕਦੇ? ਮੈਨੂੰ ਦੱਸਿਓ ਵੀ ਕੀ ਅਸੀਂ ਪੀਸਫੁਲ ਪ੍ਰੋਟੈਸਟ ਦਿੱਲੀ ਵਿੱਚ ਜਾ ਕੇ ਨਹੀਂ ਕਰ ਸਕਦੇ? ਮੈਂ ਉਹਨਾਂ ਨੂੰ ਲਿਖਿਆ ਵੀ ਜਦੋਂ ਭਜਨ ਲਾਲ ਦੀ ਸਰਕਾਰ ਸੀ ਏਸ਼ੀਆਡ ਵੇਲੇ, ਉਦੋਂ ਉਹਨੇ ਪੰਜਾਬੀਆਂ ਨੂੰ ਰੋਕ ਰੋਕ ਕੇ ਗੱਡੀਆਂ 'ਚੋਂ ਜ਼ਲੀਲ ਕੀਤਾ, ਗੱਡੀਆਂ 'ਚੋਂ ਲਾਹ ਲਾਹ ਕੇ ਉਹਨਾਂ ਨੂੰ ਰੋਕਿਆ, ਬੱਸਾਂ 'ਚੋਂ ਲਾਹ ਕੇ ਰੋਕਿਆ। ਤੇ ਉਹ ਤੋਂ ਬਾਅਦ ਜਦੋਂ ਖੱਟਰ ਦੀ ਸਰਕਾਰ ਆ ਗਈ, ਕੇਂਦਰ ਸਰਕਾਰ ਨੇ, ਖੱਟਰ ਸਰਕਾਰ ਨੇ, ਹੁਣ ਸੈਣੀ ਸਰਕਾਰ ਨੇ ਸੱਤ ਸੱਤ ਲੇਅਰ ਦੇ ਬੈਰੀਕੇਡ ਲਾ ਕੇ ਕਿਸਾਨਾਂ ਨੂੰ ਦਿੱਲੀ ਜਾਣ ਤੋਂ ਰੋਕਿਆ ਹੋਇਆ। ਵੀ ਮੈਨੂੰ ਦੱਸਿਆ ਜਾਏ ਸੰਵਿਧਾਨ ਦੀ ਕਿਹੜੀ ਧਾਰਾ ਹੈ ਜਿਹੜੀ ਸੂਬਾ ਸਰਕਾਰ ਨੂੰ ਬੈਰੀਕੇਡ ਲਾ ਕੇ ਲੋਕਾਂ ਨੂੰ ਰੋਕਣ ਰੋਕਣ ਦਾ ਇੰਤਜ਼ਾਮ ਕਰ ਸਕਦੀ ਹੈ? ਔਰ ਇਹ ਇਹਦੇ ਨਾਲ ਇਕੱਲਾ ਕਿਸਾਨ ਅੰਦੋਲਨ ਨੂੰ ਨਹੀਂ ਫਰਕ ਪਿਆ, ਪੰਜਾਬ ਦੀ ਇੰਡਸਟਰੀ ਨੂੰ, ਪੰਜਾਬ ਦੇ ਵਪਾਰ ਨੂੰ, ਪੰਜਾਬ ਦੇ ਲੋਕਾਂ ਨੂੰ ਵੀ ਅਰਬਾਂ ਰੁਪਏ ਦਾ ਨੁਕਸਾਨ ਹੋ ਗਿਆ। ਕੀ ਪੰਜਾਬ ਦੇ ਲੋਕ ਵਿਦੇਸ਼ੀ ਨੇ? ਕੀ ਪੰਜਾਬ ਦੇ ਲੋਕ ਦੁਸ਼ਮਣ ਨੇ ਤੁਹਾਡੇ? ਇਹਦੇ ਮੈਂ ਇਦਾਂ ਦੇ ਸਵਾਲ ਉਠਾਏ ਨੇ ਵੀ ਜਦੋਂ ਇਦਾਂ ਦੀ ਗੱਲ ਹੁੰਦੀ ਹੈ ਤੁਸੀਂ ਢਿੱਲੀਆਂ ਹਦਾਇਤਾਂ ਕਿਉਂ ਦਿੰਦੇ ਹੋ? ਤੁਸੀਂ ਇਹਨਾਂ ਦੇ ਖਿਲਾਫ ਕਾਰਵਾਈ ਕਿਉਂ ਨਹੀਂ ਕਰਦੇ ਜਿਨ੍ਹਾਂ ਨੇ ਨੈਸ਼ਨਲ ਹਾਈਵੇ ਹਾਈਵੇ ਕਰਕੇ ਜਾਮ ਕਰਕੇ ਲੋਕਾਂ ਦੇ ਵਿੱਚ ਪਾੜਾ, ਉਹਨਾਂ ਦੀ ਮਨ ਵਿੱਚ ਬੇਗਾਨਗੀ ਦੀ ਭਾਵਨਾ ਪੈਦਾ ਕਰਨ ਦੀ ਕੋਸ਼ਿਸ਼ ਕੀਤੀ ਹੈ?
ਅੱਛਾ, ਅੱਜ ਮੀਟਿੰਗ ਹੋਈ ਹੈ, ਮੀਟਿੰਗ ਦੇ ਵਿੱਚ ਕੀ ਕੀ ਰਿਹਾ?
ਮੀਟਿੰਗ ਜਿਹੜਾ ਕੇਂਦਰ ਸਰਕਾਰ ਨੇ Draft on Agriculture Marketing Policy ਭੇਜਿਆ, ਉਹਦੇ ਤੇ ਚਰਚਾ ਹੋਈ। ਅਸੀਂ ਸਾਰੀਆਂ ਜਥੇਬੰਦੀਆਂ ਨੇ ਰਲ ਕੇ ਉਹਦਾ ਵਿਰੋਧ ਕੀਤਾ। ਅਸੀਂ ਕਿਹਾ ਵੀ ਜੇ ਤੁਸੀਂ ਇਹਨੂੰ ਲਾਗੂ ਕਰੋਗੇ ਤਾਂ ਫਿਰ ਅਸੀਂ ਇਹ ਤੋਂ ਵੀ ਵੱਡਾ ਅੰਦੋਲਨ ਕਰਾਂਗੇ, ਕਿਉਂਕਿ ਇਹ ਉਹੀ ਸਭ ਕੁਝ ਹੈ ਜਿਹੜਾ ਅਸੀਂ ਤੇਰਾਂ ਮਹੀਨੇ ਅੰਦੋਲਨ ਕਰਕੇ ਕਾਨੂੰਨ ਵਾਪਸ ਕਰਵਾਇਆ ਸੀ। ਇਹ ਪੋਲਿਸ਼ਡ ਲੈਂਗੁਏਜ ਦੇ ਵਿੱਚ ਉਹੀ ਸੇਮ ਦੁਬਾਰਾ ਕਾਰਪੋਰੇਟ ਐਗਰੀਕਲਚਰ ਵੱਲ ਵਧਣ ਵਾਸਤੇ, ਸਾਡੇ ਮੰਡੀ ਤੋੜਨ ਵਾਸਤੇ ਕੇਂਦਰ ਦੀ ਖੇਡ ਹੈ। ਪੰਜਾਬ ਸਰਕਾਰ ਉਹਦੀ ਖੇਡ 'ਚ ਨਾ ਆਏ ਔਰ ਛੇਤੀ ਤੋਂ ਛੇਤੀ ਵਿਧਾਨ ਸਭਾ ਦਾ ਸੈਸ਼ਨ ਸੱਦ ਕੇ ਇਹਨੂੰ ਆਊਟਰਾਈਟਲੀ ਰਿਜੈਕਟ ਕਰੇ।
ਅੱਛਾ, ਖੇਤੀਬਾੜੀ ਮੰਤਰੀ ਦਾ, ਪੰਜਾਬ ਸਰਕਾਰ ਦਾ ਇਹਦੇ 'ਚ ਕੀ ਸਟੈਂਡ ਰਿਹਾ ਅੱਜ?
ਕੀ ਉਹ ਕਹਿੰਦੇ ਨੇ ਕਿ ਵਿਧਾਨ ਸਭਾ ਦੇ ਅੰਦਰ ਅਸੀਂ ਇਸ ਨੂੰ ਲਿਆ ਕੇ ਖਾਰਜ ਕਰਾਂਗੇ ਜਾਂ ਰੱਦ ਕਰਾਂਗੇ?
ਨਹੀਂ, ਉਹਨਾਂ ਨੇ ਕਿਹਾ ਹਾਲੇ ਮੈਂ ਦੋ ਇੱਕ ਮੀਟਿੰਗ ਆਫੀਸਰਸ ਨਾਲ ਕਰ ਲਈ, ਇੱਕ ਮੀਟਿੰਗ ਹੁਣ ਸਾਡੇ ਨਾਲ ਹੋ ਗਈ, ਇੱਕ ਹਾਲੇ ਕੁਝ ਬੁੱਧੀਜੀਵੀਆਂ ਨਾਲ ਮੀਟਿੰਗ ਕਰਨੀ ਹੈ। ਇਸ ਤੋਂ ਬਾਅਦ ਉਹ ਕਹਿੰਦੇ ਨਿਸ਼ਚਿੰਤ ਰਹੋ, ਅਸੀਂ ਤੁਹਾਡੇ ਨਾਲ ਖੜੇ ਹਾਂ।
ਪਰ ਪਹਿਲਾ ਸਟੈਂਡ ਇੰਨਾ ਵਧੀਆ ਕਿਸਾਨੀ ਨੂੰ ਲੈ ਕੇ ਰਿਹਾ ਨਹੀਂ ਹੈ। ਪਿਛਲੇ ਸਮਿਆਂ ਦੇ ਵਿੱਚ ਵਿਵਾਦ ਜੋ ਰਹੇ, ਚਾਹੇ ਝੋਨੇ ਦੀ ਲਿਫਟਿੰਗ ਨੂੰ ਲੈ ਕੇ ਰਹੇ ਜਾਂ ਕਿਸਾਨੀ ਦੇ ਹੋਰ ਮਸਲਿਆਂ ਨੂੰ ਲੈ ਕੇ ਰਹੇ, ਤੁਹਾਨੂੰ ਲੱਗਦਾ ਕਿ ਸਟੈਂਡ ਲੈ ਪਾਊਗੀ ਸਰਕਾਰ? ਅਗਰ ਨਹੀਂ ਲੈਂਦੀ ਤਾਂ ਤੁਹਾਡਾ ਕੀ ਸਟੈਂਡ ਹੋਏ?
ਦੇਖੋ, ਮੈਂ ਅਸੀਂ ਤਾਂ ਕਹਿ ਆਏ ਹਾਂ ਵੀ ਜੇ ਤੁਸੀਂ ਇਹਨੂੰ ਲਾਗੂ ਕਰਨ ਦੀ ਕੋਸ਼ਿਸ਼ ਕੀਤੀ ਤਾਂ ਅੰਦੋਲਨ ਹੋਏਗਾ ਔਰ ਪਹਿਲਾਂ ਨਾਲੋਂ ਵੱਡਾ ਅੰਦੋਲਨ ਹੋਏਗਾ। ਔਰ ਮੈਂ ਬੜਾ ਸਪਸ਼ਟ ਹਾਂ ਵੀ ਸਰਕਾਰਾਂ ਕਦੇ ਭਲੀਆਂ ਨਹੀਂ ਹੁੰਦੀਆਂ। ਅੱਜ ਲੋਕਾਂ ਦੀਆਂ ਸਰਕਾਰਾਂ ਨਹੀਂ ਰਹੀਆਂ। ਅੱਜ ਸਰਕਾਰਾਂ ਜਿਹੜੀਆਂ ਨੇ ਇਹ ਕਾਰਪੋਰੇਟਸ ਦੀਆਂ, ਇਹ ਆਪਣੀਆਂ ਜ਼ਰੂਰਤਾਂ ਦੀਆਂ ਸਰਕਾਰਾਂ ਹੋ ਗਈਆਂ, ਲੋਕੀ ਦੂਜੇ ਨੰਬਰ ਤੇ ਰਹਿ ਜਾਂਦੇ ਆ।
ਸਰਕਾਰ ਹੁਣ ਤੁਸੀਂ ਐਜੀਟੇਸ਼ਨ ਕਰਨ ਦਾ ਕੋਈ ਪਲਾਨ ਕੀਤਾ ਹੋਇਆ ਕਿ?
ਇਹ ਅਸੀਂ ਤੇਈ ਤਾਰੀਖ ਨੂੰ ਸਾਰੇ ਦੇਸ਼ ਵਿੱਚ ਡੀਸੀ ਆਫਿਸ ਦੇ ਸਾਹਮਣੇ ਇੱਕ ਤਾਂ ਜਿਹੜਾ ਅੰਦੋਲਨ ਚੱਲ ਰਿਹਾ ਇਸ ਵੇਲੇ ਕਿਸਾਨਾਂ ਦਾ, ਉਹਦੇ ਹੱਕ ਵਿੱਚ, ਔਰ ਆ ਜਿਹੜਾ ਖਰੜਾ ਭੇਜਿਆ ਇਹਦੇ ਖਿਲਾਫ ਅਸੀਂ ਤੇਈ ਤਰੀਕ ਨੂੰ ਡੀਸੀ ਆਫਿਸ ਦੇ ਸਾਹਮਣੇ ਮੁਜ਼ਾਹਰੇ ਕਰ ਰਹੇ ਹਾਂ।
ਧੰਨਵਾਦ ਜੀ। ਗੱਲ ਤਾਂ ਇਹਨੇ Balbir Singh Rajewal ਜਿਹੜੇ ਕਿ ਕਹਿ ਰਹੇ ਕਿ ਤੇਈ ਤਰੀਕ ਨੂੰ, ਤੇਈ ਦਸੰਬਰ ਨੂੰ ਇਹਨਾਂ ਵੱਲੋਂ ਡੀਸੀ ਦਫ਼ਤਰਾਂ ਦੇ ਸਾਹਮਣੇ ਇਸ ਖੇਤੀ ਖਰੜੇ ਨੂੰ ਲੈ ਕੇ ਪ੍ਰੋਟੈਸਟ ਕੀਤਾ ਜਾਏਗਾ। ਲੇਕਿਨ ਅੱਜ ਜਿਹੜੀ ਮੀਟਿੰਗ ਹੋਈ ਹੈ, ਮੀਟਿੰਗ ਦੇ ਵਿੱਚ ਇੱਕ ਭਰੋਸਾ ਜ਼ਰੂਰ ਦਿੱਤਾ ਗਿਆ ਕਿ ਜਿਹੜੇ ਇਹ ਖੇਤੀ ਡਰਾਫਟ ਹੈਗੇ ਨੇ, ਇਹਨਾਂ ਨੂੰ ਇੰਪਲੀਮੈਂਟ ਨਹੀਂ ਕੀਤਾ ਜਾਏਗਾ। ਕੈਮਰਾਮੈਨ ਤੁਲਸੀ ਮਹਿਰਾ ਦੇ ਨਾਲ ਰਵਿੰਦਰ ਮੀਰ, PTC News, Chandigarh.